ਅੱਜ ਲੱਗੇ ਆਪਾਂ ਆਟੇ ਦੀਵਾ ਬਣਾਉਣ ਤੇ ਆਟਾ ਆਪਾਂ ਹਲਦੀ ਪਾ ਕੇ ਗੁੰਨਿਆ ਤੇ ਇਸ ਤਰੀਕੇ ਨਾਲ ਪੇੜਾ ਲੈ ਕੇ ਰੋਟੀ ਵੇਲ ਲੈਣੀ। ਰੋਟੀ ਵੇਲ ਕੇ ਤੇ ਢੱਕਣ ਦੀ ਮਦਦ ਨਾਲ ਇਸ ਤਰ੍ਹਾਂ ਛੋਟੇ ਛੋਟੇ ਪੀਸ ਕੱਟ ਲੈਣੇ ਆ। ਤੇ ਹੁਣ ਆਪਾਂ ਪੀਸ ਕੱਟ ਲਿਆ ਤੇ ਇਸ ਤਰ੍ਹਾਂ ਛੋਟੇ ਛੋਟੇ ਟਿੱਕੀਆਂ ਕੱਟ ਲੈਣੀਆਂ ਤੇ ਇਸ ਤਰੀਕੇ ਨਾਲ ਰੱਖ ਲੈਣੀਆਂ ਤੇ ਐਂ ਜੋੜ ਜੋੜ ਕੇ ਰੱਖ ਲੈਣੀਆਂ। ਤੇ ਆਪਾਂ ਹੁਣ ਟਿੱਕੀਆਂ ਰੱਖ ਲਈਆਂ ਤੇ ਛੋਟੀ ਜਿਹੀ ਗੋਲੀ ਜਿਹੀ ਬਣਾ ਕੇ ਵਿੱਚ ਲਾ ਲੈਣੀ ਹੈ ਤੇ ਇਸ ਤਰ੍ਹਾਂ ਰੋਲ ਕਰ ਲੈਣਾ। ਤੇ ਰੋਲ ਆਪਾਂ ਕਰ ਲਿਆ ਤੇ ਹੁਣ ਆਪਾਂ ਇਸ ਤਰ੍ਹਾਂ ਉਂਗਲ ਦੀ ਮਦਦ ਨਾਲ ਇਸ ਤਰ੍ਹਾਂ ਵਿੱਚੋਂ ਬਣਾ ਲੈਣਾ ਤੇਲ ਪਾਉਣ ਵਾਸਤੇ, ਬੱਤੀ ਪਾਉਣ ਵਾਸਤੇ। ਤੇ ਬੱਤੀ ਹੁਣ ਆਪਾਂ ਪਾਤੀ ਆ, ਤੇਲ ਪਾਤਾ ਤੇ ਕਿੰਨਾ ਸੋਹਣਾ ਦੀਵਾ ਬਣਿਆ। ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ, ਬਹੁਤ ਹੀ ਸੋਹਣਾ ਲੱਗਦਾ ਹੈਗਾ।